ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ Multani Mera Safar ਤੇ। ਸੋ ਅੱਜ ਤੁਹਾਨੂੰ ਇੱਕ ਪਿੰਡ ਦੀ ਸੈਰ ਕਰਾਉਂਦੇ ਹਾਂ, ਅਮਰੀਕਾ ਦਾ ਇੱਕ ਪਿੰਡ। ਗਰਮੀ ਅੱਜ ਠੀਕ ਠਾਕ। ਆਹ ਦੇਖੋ ਉੱਪਰ ਬੱਦਲ ਬਣੇ ਨੇ ਔਰ ਮੇਰੀ ਬੈਕ ਸਾਈਡ ਤੇ ਦੇਖ ਰਿਹਾ ਇੱਧਰ ਖੇਤ ਵੀ ਬਣੇ ਨੇ। ਸੋ ਪਿੰਡਾਂ ਦਾ ਮਾਹੌਲ ਇਹਨਾਂ ਦਾ ਬਹੁਤ ਸ਼ਾਨਦਾਰ ਹੈ, ਬਿਲਕੁਲ ਸ਼ਾਂਤ। ਇੰਨੇ ਲੋਕ ਬਾਹਰ ਦਿਖਾਈ ਨਹੀਂ ਦਿੰਦੇ ਹੈਗੇ ਇੱਥੇ। ਤਕਰੀਬਨ ਲੋਕੀ ਜਾਂ ਤਾਂ ਕੰਮਾਂ ਤੇ ਨੇ ਔਰ ਜਾਂ ਫਿਰ ਬਜ਼ੁਰਗ ਹੀ ਲੋਕ ਹੁੰਦੇ ਨੇ ਪਿੰਡਾਂ ਦੇ ਵਿੱਚ ਜ਼ਿਆਦਾਤਰ, ਉਹ ਅੰਦਰ ਰਹਿਣਾ ਹੀ ਪਸੰਦ ਕਰਦੇ ਨੇ। ਤੇ ਮੈਂ ਤਕਰੀਬਨ ਹਫ਼ਤੇ ਡੇਢ ਹਫ਼ਤੇ ਤੋਂ ਇਹੀ ਚੀਜ਼ ਨੋਟ ਕਰ ਰਿਹਾ ਇੱਥੇ ਅਮਰੀਕਾ ਦੇ ਜੋ ਪਿੰਡ ਨੇ, ਉੱਥੇ ਇੰਨਾ ਰਸ਼ ਨਹੀਂ ਹੈਗਾ ਔਰ ਬਹੁਤ ਜ਼ਿਆਦਾ ਸ਼ਾਂਤ ਨੇ। ਪਤਾ ਨਹੀਂ ਇਹਦਾ ਕਾਰਨ ਇਹੀ ਹੋ ਸਕਦਾ ਕਿ ਸ਼ਾਇਦ ਲੋਕੀ ਕੰਮਾਂ ਤੇ ਰਹਿੰਦੇ ਨੇ ਤੇ ਜਾਂ ਫਿਰ ਬਜ਼ੁਰਗ ਨੇ ਵਿਚਾਰੇ ਜਿਹੜੇ ਘਰਾਂ ਦੇ ਅੰਦਰ ਹੀ ਰਹਿੰਦੇ ਨੇ। ਬਾਕੀ ਜੇ ਕਿਸੇ ਨੂੰ ਕੋਈ ਇਹਦੇ ਬਾਰੇ ਪਤਾ ਹੋਇਆ ਤਾਂ ਜ਼ਰੂਰ ਦੱਸ ਸਕਦੇ ਹੋ, ਸ਼ੇਅਰ ਕਰ ਸਕਦੇ ਹੋ ਵੀ ਇਹ ਮਾਹੌਲ ਇੰਨਾ ਸ਼ਾਂਤ ਕਿਉਂ ਰਹਿੰਦਾ ਇੱਥੇ। ਕਿ ਸਾਡੇ ਜਰਮਨੀ ਦੇ ਵਿੱਚ ਮੈਂ ਦੇਖਿਆ ਪਿੰਡਾਂ ਦੇ ਵਿੱਚ ਫਿਰ ਵੀ ਲੋਕੀ ਕਾਫੀ ਬਾਹਰ ਘੁੰਮਦੇ ਫਿਰਦੇ ਨਜ਼ਰ ਆਉਂਦੇ ਨੇ, ਪਰ ਇੱਥੇ ਤਾਂ ਕੁਛ ਵੀ ਨਜ਼ਰ ਨਹੀਂ ਆ ਰਿਹਾ। ਇਹ ਦੇਖੋ ਜੀ, ਬਿਲਕੁਲ ਸ਼ਾਂਤ ਮਾਹੌਲ, ਦੂਰ ਦੂਰ ਤੱਕ ਕੋਈ ਵੀ ਨਜ਼ਰ ਨਹੀਂ ਆ ਰਿਹਾ। ਇੰਨੀ ਗਰਮੀ ਵੀ ਨਹੀਂ ਹੈਗੀ, ਸ਼ਾਇਦ ਇਹ ਲੋਕੀ ਗਰਮੀ ਨੂੰ ਨਾ ਬਰਦਾਸ਼ਤ ਕਰਦੇ ਹੋਣ ਜਿਹੜੀ ਹੈਗੀ, ਤਾਂ ਕਰਕੇ ਅੰਦਰ ਨਾ ਹੋਣ। ਪਰ ਮਾਹੌਲ ਬਹੁਤ ਵਧੀਆ। ਅੱਛਾ, ਇੱਥੇ ਇੱਕ ਤਾਂ ਆਪਣੇ ਜਰਮਨ ਦਾ ਜਿਹੜਾ ਬ੍ਰਾਂਡ ਹੈ ਉਹ ਗੱਡੀਆਂ ਦਾ ਖਾਸ ਕਰਕੇ ਉਹ ਬਹੁਤ ਘੱਟ ਆ। ਜਿੰਨਾ ਕੁ ਵੀ ਦੇਖਿਆ ਸ਼ਾਇਦ ਮਰਸੀਡੀਜ਼ ਦੀਆਂ ਗੱਡੀਆਂ ਥੋੜ੍ਹੀਆਂ ਬਹੁਤੀਆਂ ਹੈਗੀਆਂ ਨੇ ਇੱਥੇ, ਬਾਕੀ ਇਹਨਾਂ ਦਾ ਆਪਣਾ ਹੀ ਜ਼ਿਆਦਾਤਰ ਬ੍ਰਾਂਡ ਚੱਲਦੇ ਨੇ ਇੱਥੇ US ਦੇ, ਔਰ ਉਸ ਤੋਂ ਬਾਅਦ ਜਾਪਾਨ ਦੇ ਗੱਡੀਆਂ ਕਾਫੀ ਨੇ ਇੱਥੇ। ਬਹੁਤ ਖੁੱਲ੍ਹੇ ਘਰ ਨੇ ਇੱਥੇ, ਇਹ ਦੇਖੋ ਖੁੱਲ੍ਹੇ ਡੁੱਲੇ ਘਰ, ਖੁੱਲ੍ਹਾ ਮਾਹੌਲ।
ਖੁੱਲ੍ਹੀਆਂ ਗਲੀਆਂ, ਇਹ ਦੇਖੋ। ਆਪਣੇ ਯੂਰਪ ਤਾਂ ਬਹੁਤ ਜ਼ਿਆਦਾ ਟਾਈਟ ਆ, ਪਰ ایتھے ਦੋਵਾਂ ਸਾਈਡਾਂ ਤੇ ਜੇ ਗੱਡੀਆਂ ਵੀ ਲੋਕੀ ਖੜ੍ਹੀਆਂ ਕਰ ਲੈਣ ਤਾਂ ਵਿੱਚੋਂ ਦੀ ਗੱਡੀਆਂ ਆਸਾਨੀ ਨਾਲ ਜਾ ਸਕਦੀਆਂ। ਅੱਛਾ, ਇੱਕ ਗੱਲ ਹੋਰ, ਇੱਥੇ ਜਿਹੜੇ ਘਰ ਬਣਾਏ ਨੇ ਲੋਕਾਂ ਨੇ, ਉਹ ਸਾਰਾ ਹੀ ਲੱਕੜ ਨੂੰ ਯੂਜ਼ ਕੀਤਾ ਗਿਆ। ਸੀਮਿੰਟਡ ਘਰ ਨਹੀਂ ਹੈਗੇ, ਇਹ ਲੱਕੜ ਨਾਲ ਤਿਆਰ ਕਰਦੇ ਨੇ ਘਰ। ਮੈਂ ਕੋਸ਼ਿਸ਼ ਕਰਾਂਗਾ ਕਿਧਰੇ ਕੋਈ ਘਰ ਬਣਦਾ ਹੋਇਆ ਤਾਂ ਉਹਦੀ ਵੀਡੀਓ ਬਣਾਉਣ ਦੀ, ਪਰ ਜ਼ਿਆਦਾਤਰ ਮੈਂ ਦੇਖਿਆ ਕਿ ਜਾਂ ਦੱਸਦੇ ਨੇ ਲੋਕੀ ਕਿ ਇੱਥੇ ਲੱਕੜ ਤੋਂ ਹੀ ਤਿਆਰ ਕਰਦੇ ਨੇ ਘਰ ਨੂੰ ਸਾਰਾ। ਬੇਸਮੈਂਟ ਵੀ ਬਣਾਉਂਦੇ ਨੇ ਥੱਲੇ। ਸ਼ਾਇਦ ਅੱਜ ਕੱਲ੍ਹ ਨਵੇਂ ਘਰਾਂ 'ਚ ਨਾ ਹੋਵੇ ਬੇਸਮੈਂਟ, ਪਰ ਆਹ ਪਿੰਡ ਦੇ ਵਿੱਚ ਤਾਂ ਕਾਫੀ ਘਰਾਂ ਦੇ ਵਿੱਚ ਮੈਂ ਦੇਖ ਚੁੱਕਿਆ, ਬਹੁਤ ਵੱਡੀਆਂ ਵੱਡੀਆਂ ਬੇਸਮੈਂਟ ਨੇ। ਔਰ ਆਹ ਖੜ੍ਹੀ ਸਾਹਮਣੇ ਬੱਸ, ਬੱਸ ਸਰਵਿਸ, ਸਿਟੀ ਬੱਸ, CNG ਤੇ ਚੱਲਦੀ। ਲੋਕ ਬਾਸਕਟਬਾਲ ਦੇ ਬਹੁਤ ਜ਼ਿਆਦਾ ਫੈਨ ਨੇ, ਇੱਥੇ ਖੇਡਦੇ ਨੇ। ਔਰ ਸਫਾਈ ਦੇਖੋ, ਇਹ ਘਰਾਂ ਦੀ ਇੰਨੀ ਸਫਾਈ ਕਰਦੇ ਨਾ, ਬਾਹਰ ਘਾਹ ਜਿੱਦਾਂ ਹੋ ਗਿਆ ਸਾਰਾ, ਇਹਨਾਂ ਨੂੰ ਖੁਦ ਕੱਟਣਾ ਪੈਂਦਾ ਹੈ ਜਾਂ ਅੱਗੇ ਪੈਸੇ ਦੇ ਕੇ ਕਿਸੇ ਫਰਮ ਦੇ ਕੋਲੋਂ ਕਰਵਾ ਲੈਂਦੇ ਨੇ। ਜੇ ਇਹ ਸਾਫ਼ ਸਫਾਈ ਨਹੀਂ ਕਰਵਾਉਂਦੇ ਤਾਂ ਇਹਦਾ ਇੱਕ ਬਹੁਤ ਵੱਡਾ ਫਾਈਨ ਹੈ ਇੱਥੇ, ਦੱਸਿਆ ਜਾਂਦਾ ਇੱਦਾਂ ਹੀ। ਇਸ ਕਰਕੇ ਸਫਾਈ ਬਹੁਤ ਜ਼ਿਆਦਾ ਰੱਖਦੇ ਨੇ, ਕਟਿੰਗ ਨਾਲ ਦੀ ਨਾਲ ਹੁੰਦੀ ਰਹਿੰਦੀ। ਲਓ ਜੀ, ਇਹ ਹੈਗੇ ਆਪਣੇ ਬੰਦਿਆਂ ਦੇ ਕਾਰ ਲਾਟ ਤੇ ਇਹ ਖੜ੍ਹੀਆਂ ਜੀ ਗੱਡੀਆਂ। ਕੁਛ ਇਸ ਤਰੀਕੇ ਨਾਲ ਵੇਚਦੇ ਨੇ ਇੱਥੇ US ਦੇ ਵਿੱਚ ਗੱਡੀਆਂ ਨੂੰ। 2019 ਮਾਡਲ, ਵਨ ਓਨਰ, ਲੋ ਮਾਈਲੇਜ। ਤੇ ਇਹਦੇ ਪ੍ਰਾਈਜ਼ ਇਹਨਾਂ ਨੇ ਲਿਖੇ ਨਹੀਂ ਮੇਰੇ ਖਿਆਲ ਦੇ ਵਿੱਚ। ਨਹੀਂ, ਪ੍ਰਾਈਜ਼ ਨਹੀਂ ਲਿਖਦੇ, ਸ਼ਾਇਦ ਅੰਦਰ ਹੈਂਡਲ ਕਰਦੇ ਹੋਣਗੇ। ਇਹਦੇ ਵੀ ਨਹੀਂ ਪ੍ਰਾਈਜ਼ ਲਿਖਿਆ ਹੋਇਆ।
ਇਹ ਸਾਰੀਆਂ ਗੱਡੀਆਂ ਜਿਹੜੀਆਂ ਯੂਜ਼ਡ ਨੇ, ਬਿਲਕੁਲ ਬ੍ਰੈਂਡ ਨਿਊ ਨਹੀਂ ਹੈਗੀਆਂ, ਪਰ ਅੱਛੀ ਕੰਡੀਸ਼ਨ ਦੀਆਂ ਨੇ। ਸੋ ਜਰਮਨੀ ਦੇ ਵਿੱਚ ਇਹਨਾਂ ਦਾ ਚੰਗਾ ਭਲਾ ਰੇਟ ਹੈ ਇਹਨਾਂ ਗੱਡੀਆਂ ਦਾ, ਤੇ ਅਮਰੀਕਾ ਦੇ ਵਿੱਚ ਥੋੜ੍ਹੀ ਸਸਤੀ ਹੈ ਗੱਡੀ, ਕਿਉਂਕਿ ਸ਼ਾਇਦ ਇੱਥੇ ਦੀ ਪ੍ਰੋਡਕਸ਼ਨ ਹੈ, ਔਰ ਜਦੋਂ ਆਪਾਂ ਜਰਮਨੀ 'ਚ ਖਰੀਦਣੀ ਹੋਏ ਗੱਡੀ ਤਾਂ ਉਹਦਾ ਅਲੱਗ ਰੇਟ ਆ, ਥੋੜ੍ਹਾ ਮਹਿੰਗਾ ਹੈ। ਇਹ ਦੇਖੋ ਕਿੱਡੇ ਕਿੱਡੇ ਟਰੱਕ ਬਣਾਏ ਨੇ ਇਹਨਾਂ ਨੇ, ਔਰ ਇਹਨਾਂ ਦੇ ਟਰੱਕਾਂ ਦੇ ਉੱਤੇ ਫੁੱਲ ਲੋਡ ਬੱਸਾਂ, ਟਰੱਕ ਤੱਕ ਖਿੱਚ ਦਿੰਦੇ ਨੇ, ਬਹੁਤ ਹੈਵੀ ਨੇ। ਔਰ ਇੱਧਰ ਵੀ ਖੜ੍ਹੀਆਂ ਨੇ, ਵੈਨਾਂ ਖੜ੍ਹੀਆਂ ਨੇ ਕੰਮ ਵਾਲੀਆਂ। Singh Auto Group, West Lafayette, Indiana. ਸੋ ਇਹਨਾਂ ਵੈਨਾਂ ਦਾ ਸਾਡੇ ਜਰਮਨੀ ਦੇ ਵਿੱਚ ਕਾਫੀ ਕੰਮ ਹੈ ਇਹਨਾਂ ਦਾ। ਇੱਕ ਆਹ ਖੜ੍ਹੀ ਡਬਲ ਟੈਰੀ। ਇਹ ਇੱਕ ਇਨਫੋਰਮੇਸ਼ਨ ਲੈਣੀ ਸੀ, ਜੇ ਕਿਸੇ ਨੂੰ ਕੁਛ ਪਤਾ ਹੋਵੇ ਤਾਂ ਇਹ ਗੱਡੀ ਆਪਣੇ ਜਰਮਨੀ ਦੇ ਵਿੱਚ ਚਲਾ ਸਕਦੇ ਆ, ਜਿੱਦਾਂ ਆਪਣੀ ਨਾਰਮਲ ਲਾਇਸੈਂਸ ਨੇ ਆਪਣੇ ਕੋਲ PKW ਦੇ ਵਿੱਚ 3.5 ਟਨ ਵਾਲੇ। ਇਸ ਚੀਜ਼ ਦੀ ਇਨਫੋਰਮੇਸ਼ਨ ਮੈਂ ਲੈਣੀ ਚਾਹੁੰਦਾ ਸੀ, ਪਰ ਪਤਾ ਨਹੀਂ ਲੱਗ ਰਿਹਾ। ਜੇ ਕਿਸੇ ਨੂੰ ਕੋਈ ਨੌਲੇਜ ਹੋਵੇ ਤਾਂ ਪਲੀਜ਼ ਕਮੈਂਟ ਦੇ ਵਿੱਚ ਜ਼ਰੂਰ ਦੱਸਿਓ ਜੀ, ਕਿਉਂਕਿ ਡਬਲ ਟੈਰੀ 'ਚ ਆ ਜਾਂਦੀ ਨਾ, ਅਸੀਂ ਡਬਲ ਟੈਰੀ ਗੱਡੀ ਇੱਥੇ ਚਲਾ ਨਹੀਂ ਸਕਦੇ ਜਰਮਨੀ 'ਚ। ਬੰਦ ਪਈ ਹੈ, ਨਹੀਂ ਤਾਂ ਮੈਂ ਤੁਹਾਨੂੰ ਅੰਦਰੋਂ ਦੀ ਦਿਖਾਉਂਦਾ ਇਹਨੂੰ। ਇੱਕ ਆਹ ਖੜ੍ਹੀ ਹੈ ਰੈਂਗਲਰ ਮੇਬੀ। ਆਹ ਕਿਆ ਚੀਜ਼ ਹੈ, ਬਹੁਤ ਸੋਹਣੀ। ਬਹੁਤ ਵਧੀਆ ਤਿਆਰ ਕੀਤੀ ਗੱਡੀ। ਕਲੋਜ਼।
ਟੋਇਟਾ ਦੀ ਵੈਨ, ਇਹ ਹੋਣੀ 7 ਸੀਟਰ। ਇਹ ਲਾਈਆਂ ਸਾਰੀਆਂ ਇੱਧਰ 7 ਸੀਟਰ ਗੱਡੀਆਂ। ਤੇ ਇੱਕ ਆਹ ਖੜ੍ਹੀ ਹੈ, ਦੇਖੋ ਕਿਆ ਟੌਪ ਦੀ ਗੱਡੀ ਤਿਆਰ ਕੀਤੀ। ਨਾਈਸ। ਅੱਜ ਦੇ ਵਲੌਗ ਦੇ ਵਿੱਚ ਤੁਹਾਨੂੰ ਥੋੜ੍ਹਾ ਜਿਹਾ ਦਿਖਾਵਾਂਗੇ ਵੀ ਜਦੋਂ ਅਮਰੀਕਨ ਪੰਜਾਬੀ ਬੈਂਗਲ ਸੈਰੇਮਨੀ ਕਰਦੇ ਨੇ, ਉਹਦੇ ਵਾਸਤੇ ਉਹਨਾਂ ਨੇ ਜੋ ਸਟੇਜ ਤਿਆਰ ਕਰਦੇ ਨੇ, ਉਹਦੇ ਬਾਰੇ ਤੁਹਾਨੂੰ ਮੈਂ ਥੋੜ੍ਹਾ ਜਿਹਾ ਟੂਰ ਕਰਾਨਾ। ਆ ਜਾਓ ਚੱਲੀਏ। ਲਓ ਜੀ, ਮਹਿੰਦੀ ਦਾ ਪ੍ਰੋਗਰਾਮ ਦਿਖਾਉਂਦੇ ਹਾਂ ਤੁਹਾਨੂੰ ਅੱਜ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ। ਲਓ ਜੀ, ਮਹਿੰਦੀ ਦਾ ਪੂਰਾ ਚੱਲ ਰਿਹਾ ਪ੍ਰੋਗਰਾਮ। ਹਾਂ। ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ। ਲੱਗੇ ਆਪਣੇ ਆਪਣੇ ਕੰਮ? ਕਿੰਨੇ ਬਿਜ਼ੀ ਹੋ ਤੁਸੀਂ ਵੈਸੇ, ਹਨਾ, ਲਾਈਫ 'ਚ?
ਇਹ ਚੱਲ ਰਹੀਆਂ ਜੀ ਵਿਆਹ ਦੀਆਂ ਤਿਆਰੀਆਂ ਔਰ ਇੱਧਰ ਕਰ ਰਹੀਆਂ ਨੇ ਕੁਕਿੰਗ। ਅਮਰੀਕਾ 'ਚ ਫ੍ਰੀ ਕਰਾਉਂਦੇ ਨੇ ਕੰਮ।
ਬਾਕੀ ਠੀਕ ਹੈ।
ਆਹੋ, ਅੰਬ ਖਾ ਤੇ ਕੰਮ ਕਰ।
ਅੰਬ ਖਾ, ਗਾਲਾਂ ਕਦੋਂ ਖਾਣੀਆਂ?
ਅੰਬ ਖਾ ਤੇ ਕੰਮ ਕਰੀ ਚੱਲ। ਔਰ ਇੱਧਰ ਵੀ ਲੱਗ ਰਿਹਾ ਤੜਕਾ।
ਬਸ ਨਹੀਂ, ਨਹੀਂ, ਬਸ ਕਾਗਜ਼ ਨਹੀਂ ਸੁੱਟੀ ਜਾਂਦੇ।
ਚੱਲੀ ਜਾਣਾ ਆਪਾਂ ਨਾਲ ਨਾਲ ਇੱਦਾਂ ਕਰੀ ਜਾਣਾ।
Oh, wait, that's my phone. This is the music. Actually, hold on. WhatsApp sending.
She's lady, she's out
Satnam, ਉੱਧਰ ਹੋ ਜਾ, ਜੋਤੀ ਦੀ ਸਾਈਡ ਤੋਂ।
Everyone there? There you go, perfect.
ਨਹੀਂ, ਨਹੀਂ, ਵੰਡ ਦੁਬਾਰੇ। ਨਿਆਣਿਆਂ ਨੂੰ ਫੜਾ। ਨਾ, ਨਾ, ਇਹ ਸ਼ਗਨ ਨਹੀਂ ਹੁੰਦਾ ਏਦਾਂ।
ਓਕੇ, ਇਹਨੂੰ ਥੱਲੇ ਰੱਖ ਲਿਆ ਕਰ, ਦੋਨੇ ਜਣੇ ਫੇਸ ਤੇ ਲਾਓ।
ਵੀਡੀਓ ਖਰਾਬ ਕਰ।
ਚੱਲ ਆ ਜਾ।
Lonnie, you wanna go?
ਛੋਟੇ ਛੋਟੇ ਬੱਚੇ ਅਮਰਤ ਨਹੀਂ ਕਰੇਗੀ ਹੁਣ।
ਮੈਂ ਨਹੀਂ ਕਰਨਾ। ਮੈਂ ਕੋਈ ਕਰਨਾ।
ਹਾਂਜੀ, ਤੋਂ ਕਿੱਥੋਂ ਟਿੱਕੀ ਟਾਕੀ ਬਣਾਉਂਦੇ ਪਏ ਨੇ ਨਾ ਉੱਥੇ ਖੜ ਕੇ। ਗੁੱਡ ਮਾਰਨਿੰਗ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਸੋ ਅੱਜ ਆਪਾਂ ਦੇਖਾਂਗੇ ਕਿ USA ਦੇ ਵਿੱਚ ਜਦੋਂ ਬਰਾਤ ਜਾਂਦੀ ਹੈ ਤਾਂ ਇੱਥੇ ਥੋੜ੍ਹੀ ਜਿਹੀ ਇੰਡੀਆ ਵਾਲੀ ਫੀਲਿੰਗ ਉਹ ਹੈ ਕਿ ਆਪਾਂ ਜਾਵਾਂਗੇ ਬੱਸ ਤੇ, ਜਿੱਦਾਂ ਪਹਿਲਾਂ ਲੋਕੀ ਬੱਸਾਂ ਤੇ ਜਾਇਆ ਕਰਦੇ ਸੀ। ਅੱਜ ਕੱਲ੍ਹ ਤਾਂ ਇੰਡੀਆ ਦੇ ਵਿੱਚ ਇਹ ਰੀਤ ਰਿਵਾਜ ਖਤਮ ਹੋ ਚੁੱਕਿਆ।
ਸਤਿਨਾਮ ਵਾਹਿਗੁਰੂ,
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ,
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਲਓ ਜੀ, ਆ ਗਏ ਨੇ ਮੁੰਡੇ ਵਾਲੇ। ਦੂਲ੍ਹਾ ਸਾਹਿਬ ਚੜ੍ਹੇ ਨੇ ਘੋੜੀ ਤੇ, ਤੇ ਪੱਗਾਂ ਨੀਲੀਆਂ। ਮੁੰਡੇ ਵਾਲਿਆਂ ਦੀ ਪੱਗਾਂ ਦੇ ਅਲੱਗ ਰੰਗ ਤੇ ਕੁੜੀ ਵਾਲਿਆਂ ਦੇ ਅਲੱਗ ਰੰਗ।
ਘਰ ਆਪਣੜਾ ਖੜੀ ਦਰਗਾਹ, ਮੈਂ ਮਨ ਚਾਉ।
ਰਾਮ ਹਉ ਦੇਖਾਂ ਦਰਸ਼ਨ ਤੇਰਾ ਰਾਮ। ਜੈਸਾ ਸਤਿਗੁਰ ਸੁਣੀਦਾ ਤੈਸੋ ਹੀ ਮੈਂ ਡੀਠ। ਜੈਸਾ ਆਖੇ ਦੋ ਬੱਚੇ ਮੁਲਤਾਨ ਗਜਰਾ ਸਿੰਘ ਮੁਲਤਾਨੀ ਪਾਤਸ਼ਾਹ ਜੀਓ, ਆਸ਼ੀਸ਼ ਪੇਸ਼ ਕਰਨ ਲੱਗੇ ਹਾਂ। ਪਾਤਸ਼ਾਹ ਜੀਓ, ਆਪ ਜੀ ਦੇ ਚਰਨਾਂ ਦਾ, ਆਪ ਜੀ ਦੇ ਅੰਗ ਦੁਆਵਲ ਭਾਗੇ ਮਨ ਹਰ ਹਾਰ ਪਹਿਲੀ ਆਰੰਭ ਕਾਜ ਰਚਾਇਆ। ਸਹਿਜ ਆਨੰਦ ਭਰਪੂਰੇ, ਅੰਤਰ ਬਾਹਰ ਹਰ ਪ੍ਰਭ ਆਇਆ। ਬਲਰਾਮ ਜੀਓ, ਗੁਰਮੁਖ ਮਿਲਿਆ ਸੁਭਾਏ, ਹਰ ਮਨ ਤਨ ਮੀਠਾ ਲਾਇਆ। ਬਲਰਾਮ ਜੀਓ, ਹਰ ਮੀਠਾ ਲਾਇਆ, ਮੇਰੇ ਪ੍ਰਭ ਪਾਇਆ, ਅਨਦਿਨ ਹਰ ਲਿਵ ਲਾਇਆ।
ਪਾਣੀ ਤੂੰ ਮੈਂ ਵੀ ਖਾ ਲਵਾਂ। ਖਾਣੀ ਪੈਣੀ ਪੂਰੀ। ਉਹਨੇ ਇੱਕ ਬਾਈਟ ਕਰਕੇ ਕਹਿਣਾ, ਮੈਂ ਨਹੀਂ ਖਾਣੀ ਹੋਰ। ਵੇਲਣਾ ਪੈਣਾ। ਚੱਲ ਬਣਾ ਰੋਟੀ। ਉਹਨੇ ਘਰ ਜਾ ਕੇ ਖਾਣੀ ਹੈ ਰੋਟੀ ਸੱਚੀ। ਉਹਨੂੰ ਨਾ ਬੁਲਾਈ ਚੱਲ, ਉਹਨੂੰ ਨਾ ਬੁਲਾਈ ਚੱਲ।
ਮੈਂ ਆਵਾਂ, ਮੈਂ ਵਿਆਹ ਆ।
You need to go.
ਸੱਚੀ।
Get your husband on the leash. Yo, you're not getting food for the rest of the year.
ਯਾਰ, ਇੱਕ ਮਿੰਟ, ਸਾਰੇ ਇੱਧਰ ਦੇਖੋ ਯਾਰ ਸਾਡਾ।
ਅੰਮ੍ਰਿਤ ਭੁੱਖੀ ਮਰਦੀ ਵੀ, ਜਲਦੀ ਕਰ।
ਬਸ ਹੋ ਗਿਆ, ਬਸ ਮੈਂ ਬਣਾਵਾਂਗਾ।
ਉਹਨਾਂ ਦਾ ਸ਼ੈਫ ਆਇਆ ਨਾ।
ਬੰਦਾ ਗੁੱਡ ਸਾਡਾ।
ਅੰਮ੍ਰਿਤ ਚਿੱਟੇ ਆਟੇ ਦੀ ਰੋਟੀ ਨਹੀਂ ਖਾਂਦੀ।
ਕੋਈ ਗੱਲ ਨਹੀਂ, ਭਾਬੀ ਨੂੰ
ਨਾਨ ਖਵਾ ਦਾਂਗੇ।
ਰੋਟੀ ਆਟਾ ਦੀ ਮਾਰੀ।
ਇਹ ਸੜਦੇ ਨੇ ਆ, ਸੜਦੇ ਨੇ ਗੱਲ।
ਐਲ ਆਏ ਪਿਕਾਸੋ ਆ ਗਿਆ ਸਾਡਾ।
ਰਹਿ ਜਾਏਗਾ ਨਾਲ, ਰਹਿ ਜਾਏਗਾ ਨਾਲ।
ਕੋਈ ਗੱਲ ਨੀ, ਇਕੱਠੇ ਮਿਲ ਕੇ ਰਹਾਂਗੇ ਸਾਰੇ ਜਣੇ ਨਾ ਪਿਆਰ ਨਾਲ।
ਸੜੋ ਨਾ ਤੁਸੀਂ।
What's the next step? ਆ ਸਰਕਲ। ਉਹ ਕੀ ਸਰਕਲ?
ਤੁਸੀਂ ਬਣਾ ਕੇ ਖਾਣਾ।
ਤੁਹਾਨੂੰ ਤੇ ਬਣਾਉਣੀ ਵੀ ਨਹੀਂ ਆਉਂਦੀ।
ਆਂਦੀ ਹੈ।
ਆਂਦੀ ਹੈ, ਆ ਜਾ ਫਿਰ।
ਸਾਰੇ ਜਣੇ ਬੈਠੋ ਗੱਡੀ 'ਚ ਤੁਸੀਂ। ਹਾਂਜੀ, ਤੁਸੀਂ ਤੁਹਾਡੀ ਗੱਡੀ ਕਿੱਥੇ? ਹਾਂਜੀ, ਬੈਠੋ ਫਿਰ ਨਾਲ ਹੀ, ਨਾਲ ਹੀ।